ਨੌਜਵਾਨ ਨੂੰ ਪਿਆਰ ਦੇ ਵਿੱਚ ਧੋਖਾ ਮਿਲਿਆ ਤਾਂ ਉਸਨੇ ਖੌਫਨਾਕ ਕਦਮ ਚੁੱਕ ਲਿਆ। ਦਰਅਸਲ ਇਲਜ਼ਾਮ ਮੁੰਡੇ ਦੇ ਮਾਪਿਆਂ ਦੇ ਵੱਲੋਂ ਕੁੜੀ ਅਤੇ ਕੁੜੀ ਦੇ ਪਰਿਵਾਰ ਤੇ ਲਗਾਏ ਜਾ ਰਹੇ ਨੇ ਕਿ ਕੁੜੀ 3 ਸਾਲਾਂ ਤੋਂ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਸੀ। ਮੁੰਡੇ ਨੇ ਕੁੜੀ ਦਾ ਸਾਰਾ ਖਰਚਾ ਵੀ ਚੁੱਕਿਆ, ਪਰ ਕੁੜੀ ਨੇ ਕਿਤੇ ਹੋਰ ਵਿਆਹ ਕਰਵਾ ਲਿਆ। ਪਰਿਵਾਰਿਕ ਮੈਂਬਰਾਂ ਦੇ ਇਲਜ਼ਾਮਾਂ ਮੁਤਾਬਿਕ ਪਰਿਵਾਰਾਂ ਦਾ ਸਮਝੌਤਾ ਵੀ ਹੋਇਆ ਸੀ, ਪਰ ਫਿਰ ਵੀ ਕੁੜੀ ਅਨਨੋਨ ਨੰਬਰਾਂ ਤੋਂ ਮੁੰਡੇ ਨੂੰ ਫੋਨ ਕਰਦੀ ਰਹੀ। 6 ਦਿਨ ਪਹਿਲਾਂ ਵੀ ਕੁੜੀ ਨੇ ਮੁੰਡੇ ਨੂੰ ਮਿਲਣ ਦੇ ਲਈ ਬੁਲਾਇਆ ਸੀ, ਪਰ ਕੁੜੀ ਨੇ ਕਿਤੇ ਹੋਰ ਵਿਆਹ ਕਰ ਲਿਆ, ਜਿਸ ਤੋਂ ਪਰੇਸ਼ਾਨ ਆ ਕੇ ਨੌਜਵਾਨ ਨੇ ਇਹ ਕਦਮ ਚੁੱਕਿਆ। ਬਰਨਾਲਾ ਦੇ ਠੀਕਰੀਵਾਲਾ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਮੁੰਡੇ ਦੇ ਪਰਿਵਾਰ ਦੇ ਵੱਲੋਂ ਕੁੜੀ ਦੇ ਪਰਿਵਾਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਔਰ ਅਸੀਂ ਉਹਨੂੰ ਹਸਪੀਟਲ ਚੱਕ ਕੇ ਲੈ ਕੇ ਆਏ ਹਾਂ ਔਰ ਹਸਪੀਟਲ ਡਾਕਟਰ ਨੇ ਡੈਡ ਡਿਕਲੇਅਰ ਕਰਤਾ। ਉਸ ਤੋਂ ਬਾਅਦ ਅਸੀਂ ਪੁਲਿਸ ਰੁੱਕਾ ਕੱਟਿਆ, ਪੁਲਿਸ ਕੋਲੇ ਆਇਆ। ਪੁਲਿਸ ਕਹਿੰਦੇ ਵੀ ਇੱਥੇ ਆ ਕੇ ਤੁਸੀਂ ਬਿਆਨ ਦੇ ਦਿਓ, ਸਾਡੇ ਕੋਲ ਤਾਂ ਮੁਲਾਜ਼ਮ ਕੋਈ ਹੈ ਨਹੀਂ। ਅਸੀਂ ਬੱਚੇ ਨੂੰ ਉੱਥੇ ਹੀ ਮੋਰਚਰੀ 'ਚ ਰਖਵਾ ਕੇ ਇੱਥੇ ਥਾਣੇ ਆਏ ਆ। ਸਾਨੂੰ ਕਹਿੰਦੇ ਵੀ ਅਸੀਂ ਹੁਣੀ ਰੇਡ ਕਰਦੇ ਆਂ ਔਰ ਇੱਥੇ ਕੁਝ ਦਲਾਲ ਕਿਸਮ ਦੇ ਬੰਦੇ ਆ ਗਏ। ਉਹ ਕਹਿੰਦੇ ਪਹਿਲਾਂ ਤਾਂ ਕੁੜੀ ਦਾ ਨਾਮ ਨਾ ਧਰੋ। ਜਦੋਂ ਸੁਸਾਈਡ ਨੋਟ ਦੇ ਵਿੱਚ ਮੇਰੇ ਬੇਟੇ ਨੇ ਸੁਸਾਈਡ ਨੋਟ ਦੇ ਵਿੱਚ ਕੁੜੀ ਦਾ ਨਾਮ, ਪਰਿਵਾਰ ਦਾ ਨਾਮ ਧਰਤਾ ਤੇ ਕੁੜੀ ਦਾ ਨਾਮ ਅਸੀਂ ਕਿਵੇਂ ਕਢਵਾ ਦਈਏ?
ਕੀ ਮਸਲਾ ਕੀ ਆ, ਕਿਉਂ?
ਮਸਲਾ ਮੇਰਾ ਬੇਟਾ ਔਰ ਕੁੜੀ ਪਿਛਲੇ 3 ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀਗੇ। ਉਹਦੀ ਸਾਰਾ ਪੜ੍ਹਾਈ ਲਿਖਾਈ ਦਾ ਖਰਚਾ, ਉਹਦੇ ਜਿੰਨਾ ਵੀ ਕੱਪੜਾ ਲੀੜਾ ਪਾਇਆ, ਉਹਦੇ ਜੋ ਕੁਝ ਵੀ ਸੀ, ਮੇਰਾ ਬੇਟਾ ਆਪਣੇ ਘਰੋਂ ਕਰਦਾ ਰਿਹਾ, ਮੇਰੀ ਪਾਕਟ ਚੋਂ ਕਰਦਾ ਰਿਹਾ, ਘਰੋਂ ਪੈਸੇ ਲੈ ਕੇ। ਪੂਰਾ ਫੇਅਰ ਸੀ, ਕੁੜੀ ਵੀ ਰਾਜੀ ਸੀ। ਕੁੜੀ ਇੱਕ ਵਾਰੀ ਭੱਜ ਕੇ ਮੇਰੇ ਘਰੇ ਆਈ ਮੇਰੇ ਬੇਟੇ ਨਾਲ ਮੈਰਿਜ ਕਰਾਉਣ ਲਈ। ਅਸੀਂ ਉਹਨੂੰ ਰੋਕਿਆ ਵੀ ਬੇਟਾ, ਜੇ ਪਰਿਵਾਰ ਐਗਰੀ ਹੁੰਦਾ ਤਾਂ ਅਸੀਂ ਐਗਰੀ ਆ, ਵੀ ਸਾਨੂੰ ਕੋਈ ਨਹੀਂ, ਸਾਡਾ ਕੱਲਾ ਬੱਚਾ, ਵੀ ਸਾਡੇ ਵੀ ਬੇਟੀਆਂ ਨੇ, ਵੀ ਕੱਲ ਨੂੰ ਅਸੀਂ ਕਿਤੇ ਰਿਸ਼ਤਾ ਨਹੀਂ ਕਰ ਸਕਣਾ ਜੇ ਭੱਜ ਕੇ ਮੇਰੇ ਬੱਚੇ ਨੇ ਵਿਆਹ ਕਰਵਾ ਲਿਆ। ਸਰਪੰਚ ਕਹਿੰਦਾ ਵੀ ਆਪਾਂ ਬੈਠ ਕੇ ਨਿਮਾ, ਚਲੋ ਬੈਠ ਕੇ ਨਿਬੇੜ ਲਓ। ਸਾਡੀ ਗੱਲਬਾਤ ਹੋ ਗਈ ਵੀ ਭਾਈ, ਸਾਡਾ ਬੱਚਾ ਕੋਈ ਇੰਟਰਫੀਅਰਿੰਗ ਨਹੀਂ ਕਰੂਗਾ ਤੁਹਾਡੀ ਉਸ ਦੇ ਵਿੱਚ, ਤੁਹਾਡੀ ਜੋ ਮਰਜ਼ੀ ਕਰੋ ਨਾ ਕਰੋ। ਉਸ ਤੋਂ ਬਾਅਦ ਕੁੜੀ ਨੇ ਫਿਰ ਅਨਨੋਨ ਨੰਬਰਾਂ ਤੋਂ ਮੇਰੇ ਬੇਟੇ ਨੂੰ ਕਾਲ ਕਰਦੀ ਰਹੀ। ਠੀਕ ਆ, ਮੇਰਾ ਬੇਟਾ ਮੈਂਟਲੀ ਇੰਨਾ ਅਪਸੈਟ ਹੋ ਗਿਆ, ਹਾਲਾਂਕਿ ਉਹ ਹੈ ਨਹੀਂ ਸੀਗਾ, ਔਰ ਇੰਨਾ ਅਪਸੈਟ ਹੋ ਗਿਆ ਤੇ ਕੱਲ ਉਹਨੇ ਪਤਾ ਨਹੀਂ ਕਿਸ ਸੋਚ ਦੇ ਵਿੱਚ ਆ ਕੇ ਸੁਸਾਈਡ ਕਰ ਲਈ।
ਸੀ ਬੇਟਾ ਸੀ ਆਕਾਸ਼ਦੀਪ ਮੇਰਾ। ਜਿੱਦੇ ਬੇਟੇ ਨੇ ਆਈਡੀ ਲੈਤੀ ਆ, ਦਿੱਤੀ ਆ ਇਹਨੇ ਕੁੜੀ ਨੇ ਬੇਟੇ ਨੂੰ ਆਈਡੀ, ਉਸੇ ਦਿਨ ਹੀ ਮੇਰੇ ਬੇਟੇ ਨੇ ਮੈਨੂੰ ਘਰ ਆ ਕੇ ਦੱਸਿਆ, ਮੰਮੀ, ਮੈਂ ਤੇਰੀ ਨੂੰਹ ਪਸੰਦ ਕਰ ਲਈ। ਉਸ ਤੋਂ ਬਾਅਦ ਕੁੜੀ ਮੇਰੇ ਘਰ ਆਉਂਦੀ ਰਹੀ ਤੇ ਕਹਿੰਦੀ ਮੇਰੇ ਨਾਲ ਕੋਰਟ ਮੈਰਿਜ ਕਰਵਾ। ਤੇ ਇਹਨਾਂ ਨੇ, ਇਹਦੇ ਡੈਡੀ ਨੇ ਕਿਹਾ ਆਕਾਸ਼ਦੀਪ ਦੇ ਨੇ ਵੀ ਬੇਟਾ, ਆਪਾਂ ਸਹਿਮਤੀ ਨਾਲ ਵਿਆਹ ਕਰਾਂਗੇ, ਤੁਹਾਡੀ ਖੁਸ਼ੀ ਨਾਲ ਸਾਡੀ ਖੁਸ਼ੀ ਆ। ਉਸ ਤੋਂ ਬਾਅਦ ਮੇਰੇ ਘਰ ਰਿਸ਼ਤਾ ਆਇਆ। ਰਿਸ਼ਤੇ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਨਾ ਨੁੱਕਰ ਕੀਤੀ। ਇੱਕ ਇਹਨਾਂ ਦੇ ਪਿੰਡ ਦਾ ਸੀਨੀਵਾਲ ਦਾ ਬਿੰਦਰ ਸਰਪੰਚ ਇਹਨਾਂ ਨਾਲ ਮਿਲਿਆ ਹੋਇਆ। ਤੇ ਹਾਲਾਂਕਿ ਜਦੋਂ ਕਿ ਅਸੀਂ 1.5 ਸਾਲ ਦੇ ਵਿੱਚ ਵਿੱਚ ਅਸੀਂ ਬੱਚੇ ਨੂੰ ਸਮਝਾ ਲਿਆ ਸੀ, ਬੱਚਾ ਕਹਿੰਦਾ ਠੀਕ ਆ। ਤੇ ਉਦੋਂ ਬਾਅਦ ਫੇਰ ਇਹਨਾਂ ਦੀ ਗੱਲਬਾਤ ਚੱਲੀ। ਗੱਲਬਾਤ ਚੱਲਦੀ ਤੋਂ ਬਾਅਦ ਅੱਜ ਤੋਂ 2 ਮਹੀਨੇ ਪਹਿਲਾਂ ਇਹਨਾਂ ਨੇ ਕੀ ਕੀਤਾ, ਕੁੜੀ ਚੈਟ ਕਰਦੀ ਮੇਰੇ ਬੇਟੇ ਨਾਲ ਫੜੀ ਤੇ ਬੇਟੇ ਨੂੰ ਜਦੋਂ ਚੈਟ ਕਰਦੇ ਫੜਿਆ ਤੇ ਉਹਨੂੰ ਪਤਾ ਨਹੀਂ ਸੀ, ਕੁੜੀ ਨੇ ਲਿਖਿਆ ਕਿ ਵੀ ਮੇਰਾ ਮੋਬਾਈਲ ਫੜਿਆ ਗਿਆ, ਤੂੰ ਹੁਣ ਕੁਛ ਬੋਲੀ ਨਾ। ਤੇ ਬੇਟੇ ਨੇ ਮੋਬਾਈਲ ਰੱਖਿਆ, ਕਿਤੇ ਕੁੜੀ ਚੈਟ ਕਰ ਰਹੀ ਆ, ਉਦਾਂ ਹੀ ਚੈਟ ਕਰੀ ਗਿਆ ਵੀ ਤੇਰੀ ਕੁੜੀ ਦਾ ਰਿਸ਼ਤਾ ਕਰਨਾ ਕਿ ਨਹੀਂ ਕਰਨਾ। ਸਾਰੇ ਤਿਆਰ ਸੀ। ਉੱਥੇ ਬਿੰਦਰ ਸਰਪੰਚ ਮਰਿਆ, ਕਹਿੰਦਾ ਅਸੀਂ ਕੁੜੀ ਦਾ ਰਿਸ਼ਤਾ ਉੱਥੇ ਨਹੀਂ ਕਰਨਾ, ਨਹੀਂ ਕਰਨਾ। ਹਾਲਾਂਕਿ ਜਦ ਕਿ ਨਿਹਾਲ ਸਿੰਘ ਵਾਲੇ ਆ ਕੇ ਜਾ ਕੇ ਮੈਂ ਮੇਰੇ ਪੁੱਤ ਨਾਲ ਖੁਦ ਮਿਲ ਕੇ ਆਈਆਂ ਗੀ ਇਹਨੂੰ, ਮੈਂ ਇਹਦੀ ਸਾਰੀ ਨਿਹਾਲ ਸਿੰਘ ਵਾਲੇ ਫੀਸ ਭਰ ਕੇ ਆਈ। ਹਾਲਾਂਕਿ ਇਹਨਾਂ ਨੇ ਕੁਛ ਨਹੀਂ ਦੱਸਿਆ। ਮੈਂ ਫਰੀਦਕੋਟ ਚੋਂ ਉਸ ਦਿਨ ਦੀ ਐਵੀਡੈਂਸ ਸੀ ਕਿ ਮੈਂ ਉੱਥੋਂ ਆਈ ਸੀ। ਉਹ ਫਰੀਦਕੋਟ ਤੋਂ ਆਉਂਦੀ ਸਲਾਬਤਪੁਰੇ ਮਾਂ ਪੁੱਤਾਂ ਨੇ ਅਸੀਂ ਰੋਟੀ ਖਾ ਕੇ ਅਸੀਂ ਜਦੋਂ ਅਸੀਂ ਨਿਹਾਲ ਸਿੰਘ ਵਾਲੇ ਆਏ, ਉੱਥੇ ਅਸੀਂ ਠੰਡਾ ਵੀ ਪੀਤਾ ਤੇ ਮੈਂ ਇਹਦੀ ਫੀਸ ਵੀ ਭਰ ਕੇ ਆਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਮੰਗ ਇਹੀ ਕਰਦੀ ਆ ਵੀ ਜਾਂ ਤਾਂ ਅੱਜ ਤੋਂ 5-6 ਦਿਨ ਪਹਿਲਾਂ ਮੇਰੇ ਬੇਟੇ ਕੋਲੇ ਕਾਲ ਆਈ, ਇੱਥੇ ਬੇਟਾ ਖੜਾ ਅਰਮਾਨ, ਉਹਨੇ ਉਹਨੂੰ ਕਿਹਾ ਵੀ ਮੈਨੂੰ ਕਾਲ ਆਈ ਆ, ਮੈਨੂੰ ਬੁਲਾਉਂਦੀ ਆ ਉਹ। ਉਹ ਕਹਿੰਦੀ ਮੈਂ ਉਹਨਾਂ ਨੇ ਜਾਣ ਨਹੀਂ ਦਿੱਤਾ ਕਿ ਉਹਨਾਂ ਦੀ ਸਾਜ਼ਿਸ਼ ਆ, ਤੈਨੂੰ ਮਾਰਨਗੇ, ਅਸੀਂ ਆਂਟੀ ਅੰਕਲ ਨੂੰ ਫੋਨ ਕਰਦੇ ਆ। ਮੇਰਾ ਬੇਟਾ ਉੱਥੇ ਹੀ ਰੁਕ ਗਿਆ। ਹਾਲਾਂਕਿ ਇਹਨਾਂ ਨੇ ਸਰਪੰਚ ਪੰਚਾਂ ਨੂੰ ਇਹ ਕਿਹਾ ਸੀ ਵੀ ਸਾਡੀ 26 ਤਰੀਕ ਦੀ ਮੈਰਿਜ ਆ, ਮੈਰਿਜ ਇਹਨਾਂ ਦੀ ਕੱਲ ਸੀ। ਮੇਰੇ ਬੇਟੇ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ, ਪਤਾ ਨਹੀਂ ਕੀ ਟੌਰਚਰ ਕਰਿਆ, ਕੁੜੀ ਨੇ ਕਰਿਆ ਜਾਂ ਕਿਹਨੇ ਕਰਿਆ। ਮੈਂ ਤਾਂ ਇਹੀ ਇਨਸਾਫ ਚਾਹਣੀ ਆ ਕਿ ਕੁੜੀ ਨੂੰ ਉਹਦੇ ਸਹੁਰਿਆਂ ਤੋਂ ਚੱਕ ਕੇ ਪੇਸ਼ ਕੀਤਾ ਜਾਵੇ।
ਕਿਤੇ ਪ੍ਰੇਮ ਪ੍ਰਸੰਗ ਚੱਲਦਾ ਸੀਗਾ, ਕਿਸੇ ਕਾਰਨਾਂ ਕਰਕੇ ਇਹਨਾਂ ਦਾ ਆਪਦੇ ਵਿੱਚ ਕਿਸੇ ਗੱਲ ਕਰਕੇ ਇਹਨਾਂ ਦਾ ਆਪ ਸਿਰੇ ਨਹੀਂ ਚੜਿਆ ਕੰਮ, ਜਿਸ ਕਰਕੇ ਮੁੰਡੇ ਨੇ ਕੱਲ ਸੁਸਾਈਡ ਕਰ ਲਿਆ। ਸਾਡੇ ਕੋਲੇ ਇਹਨਾਂ ਦਾ ਫਾਦਰ ਆਇਆ, ਅਸੀਂ ਉਹਨਾਂ ਦਾ ਬਿਆਨ ਲਿਖ ਕੇ ਜੋ ਬਿਆਨ ਮੁਤਾਬਕ ਕਾਰਵਾਈ ਸੀਗੀ ਅਸੀਂ ਉਹ ਕਰ ਦਿੱਤੀ ਗਈ ਆ ਤੇ ਹੁਣ ਬੰਦਿਆਂ ਨੂੰ ਜਲਦੀ ਅਸੀਂ ਅਰੈਸਟ ਕਰ ਲਾਂਗੇ।